ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਇਹ ਜਿਹੜੀ ਕਿ ਅੱਜ ਦੀ ਆਪਣੀ ਵੀਡੀਓ ਆ, ਉਹ ਹੈਗੀ ਹੈ ਘਰੇਲੂ ਬਗੀਚੀ ਬਾਰੇ ਤੇ ਘਰ ਦੇ ਕੰਮਕਾਜ ਬਾਰੇ, ਠੀਕ ਹੈ ਜੀ। ਘਰੇਲੂ ਕੰਮ ਜਿਹੜੇ ਕਿ ਆਪਾਂ ਡੇਲੀ ਰੂਟੀਨ ਵਿੱਚ ਕਰਦੇ ਹਾਂ, ਠੀਕ ਹੈ। ਇਹ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਆਪਣੀ ਜਿਹੜੀ ਕੱਦੂਆਂ ਦੀ ਵੱਲ ਸੀਗੀ, ਉਹ ਤੇ ਫਲ ਤੇ ਬਹੁਤ ਲੱਗਦਾ ਤੇ ਕੱਦੂ ਖਰਾਬ ਹੋ ਜਾਂਦੇ ਆ। ਇਹ ਦੇਖੋ ਜੀ, ਆਪਣੇ ਜਿਹੜੇ ਵਿੱਚ ਫਲਾਵਰ, ਇਹਨਾਂ ਨੂੰ ਬਸ ਜੇ ਲਾਗੇ ਲਾਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੱਟ ਦਾਂਗੇ, ਕਿਉਂਕਿ ਖਰਾਬ ਹੋ ਜਾਂਦੇ ਆ, ਲੱਗਦੇ ਤੇ ਬਹੁਤ ਜ਼ਿਆਦਾ ਗਏ ਕੱਦੂ ਇਹਦੇ ਉੱਪਰ। ਦੇਖੋ ਤੁਸੀਂ, ਬਹੁਤ ਭਰੀ ਪਈ ਹੈ ਇਹ। ਤੇ ਚੌਲੇ ਵੀ ਵਿੱਚ ਹੀ ਹਨਾ, ਚੌਲੇ ਵੀ ਹੋ ਰਹੇ ਸੀਗੇ। ਚੌਲਿਆਂ ਦੀ ਸਬਜ਼ੀ ਅਸੀਂ ਕਈ ਵਾਰੀ ਬਣਾ ਲਈ ਇਸ ਤੋਂ ਪਹਿਲਾਂ ਤੇ ਵਧੀਆ ਲੱਗਦੇ ਆ ਚੌਲੇ। ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿ ਮੇਰੀ ਆਵਾਜ਼ ਆ ਜਿਹੜੀ ਕਿ ਉਹ ਸਹੀ ਆ ਰਹੀ ਹੈ ਜਾਂ ਫਿਰ ਘੱਟ ਆ ਰਹੀ ਹੈ, ਕਿੱਦਾਂ ਆ ਰਹੀ ਹੈਗਾ। ਤੇ ਮੈਨੂੰ ਕਮੈਂਟ ਆਏ ਸੀ ਕਿ ਤੁਹਾਡੀ ਆਵਾਜ਼ ਥੋੜ੍ਹੀ ਜਿਹੀ ਘੱਟ ਆਉਂਦੀ ਹੈ, ਕਿਉਂਕਿ ਆਪਣੇ ਕੋਲੇ ਮੈਕ ਨਹੀਂ ਹੈਗਾ, ਉੱਪਰੋਂ ਫੋਨ ਵੀ ਸੈਕਿੰਡ ਹੈਂਡ ਹੈਗਾ, ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਹੈਗੀ। ਤੇ ਆਪਾਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਕਿ ਵਧੀਆ ਬੋਲੀਏ, ਹਨਾ। ਇਹ ਦੇਖੋ ਜੀ, ਆਪਾਂ ਜਿਹੜੇ ਕਿ ਇਹ ਬੱਲਾਂ ਸੀਗੀਆਂ ਜਿਹੜੀ ਜ਼ਿਆਦਾ ਹੀ ਵੱਧ ਰਹੀਆਂ ਸੀ, ਉਹਨਾਂ ਦੀ ਆਪਾਂ ਕਟਾਈ ਕਰਤੀ ਸੀਗੀ। ਤੇ ਬੈਂਗਣੀ ਸੀਗੀ, ਉਹ ਵੀ ਖਰਾਬ ਹੋ ਰਹੀ ਸੀ, ਉਹਦੀ ਵੀ ਆਪਾਂ ਕਟਾਈ ਕਰਤੀ ਸੀਗੀ। ਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਸੀਗੇ ਤੇ ਆਪਾਂ ਇਹ ਚੌਲੇ ਕੁਛ ਕੱਢਣ ਵਾਲੇ ਸੀਗੇ ਜਿਹੜੇ ਤੋੜੇ ਸੀਗੇ, ਹਨਾ, ਤੇ ਕੁਛ ਸੀਗੇ ਚੀਰਨ ਵਾਲੇ, ਕੁਛ ਆਪਾਂ ਚੀਰ ਲਏ ਸੀ ਤੇ ਕੁਛ ਆਪਾਂ ਕੱਢ ਲਏ ਸੀਗੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਜਿਹੜਾ ਕਿ ਬੈਲ ਆਈਕਨ ਆ, ਉਹਨੂੰ ਦਬਾਓ ਤੇ ਸਬਸਕ੍ਰਾਈਬ ਕਰੋ, ਜਿਹੜੇ ਕਿ ਜਿੰਨੇ ਵੀ ਨਵੇਂ ਸਬਸਕ੍ਰਾਈਬ ਆ, ਤੇ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਆਪਾਂ ਕਰੀਆਂ ਸੀਗੀਆਂ ਸਫਾਈਆਂ, ਕਿਉਂਕਿ ਆਪਾਂ ਜਿਹੜੀ ਇਹ ਰਸੋਈ ਬਣਾਈ ਸੀ, ਉਸ ਤੋਂ ਬਾਅਦ ਆਪਾਂ ਉਹ ਨਹੀਂ ਕਰਿਆ ਸੀਗਾ, ਇਹਨੂੰ ਸਾਫ਼ ਨਹੀਂ ਕਰਿਆ ਸੀਗਾ। ਉਦੋਂ ਸਰਦੀ ਸੀਗੀ ਤੇ ਆਪਾਂ ਇੱਦਾਂ ਹੀ ਸਮਾਨ ਰੱਖਤਾ ਸੀਗਾ, ਠੀਕ ਹੈ, ਝਾੜ ਪੂੰਝ ਕਰਕੇ। ਤੇ ਫਿਰ ਆਪਾਂ ਸਾਰੀਆਂ ਸਫਾਈਆਂ ਕਰੀਆਂ ਸੀ, ਬਹੁਤ ਮਿੱਟੀ ਘੱਟਾ ਨਿਕਲਿਆ ਵਿੱਚੋਂ, ਬਰੇਤੀ ਬਹੁਤ ਜ਼ਿਆਦਾ ਨਿਕਲੀ। ਤੇ ਉਦਣ ਗਰਮੀ ਵੀ ਬਹੁਤ ਜ਼ਿਆਦਾ ਸੀਗੀ ਜਦੋਂ ਆਪਾਂ ਸਫਾਈਆਂ ਕਰੀਆਂ, ਠੀਕ ਹੈ ਜੀ, ਗਰਮੀ ਬਹੁਤ ਸੀਗੀ। ਤੇ ਮੈਂ ਪਾ ਅੱਜ ਰਹੀ ਹਾਂ ਬਲੌਗ, ਤੇ ਕੱਲ੍ਹ ਪਰਸੋਂ ਦੀ ਉਹ ਐਡੀਟਿੰਗ ਕੀਤੀ ਹੋਈ ਆਪਣੇ ਕੋਲੇ ਪਈ ਸੀਗੀ ਵੀਡੀਓ। ਤੇ ਆਪਾਂ ਸੈਲਫਾਂ ਸੁਲਫਾਂ ਤੇ ਮਾਰ ਕੇ ਸਰਫ ਵਗੈਰਾ, ਹਨਾ, ਵਧੀਆ, ਤੇ ਆਪਾਂ ਕਰ ਲਿਆ ਸੀ ਇਹਨੂੰ ਸਾਫ਼, ਕਿਉਂਕਿ ਬਹੁਤ ਜ਼ਿਆਦਾ ਡਸਟ ਬਹੁਤ ਜ਼ਿਆਦਾ ਸੀ। ਗ੍ਰੈਂਡਰ ਵਗੈਰਾ ਨਾਲ ਉਹ ਫਿਟਿੰਗ ਵਗੈਰਾ ਕਰਕੇ ਜਾਂਦੇ ਆ, ਹਨਾ, ਬਾਅਦ ਵਿੱਚ, ਤਾਂ ਕਰਕੇ ਬਾਹਲਾ ਜ਼ਿਆਦਾ ਚੜ੍ਹਿਆ ਪਿਆ ਸੀਗਾ ਮਸਾਲਾ। ਤੇ ਉਸ ਤੋਂ ਬਾਅਦ ਆਪਾਂ ਵਿੱਚ ਹੀ ਰੋਟੀਆਂ ਦੀ ਤਿਆਰੀ ਕਰੀ ਕਿ ਰੋਟੀਆਂ ਬਣਾ ਕੇ ਰੱਖ ਲਾਂਗੇ। ਜਿਹੜਾ ਕਿ ਰਸੋਈ ਦਾ ਸਮਾਨ ਸੀ, ਉਹ ਆਪਾਂ ਸਾਰਾ ਬਾਹਰ ਬੂਰ ਕੱਢ ਲਿਆ ਸੀਗਾ। ਦੇਖੋ ਜੀ, ਵਿੱਚ ਹੀ ਆਪਾਂ ਕੱਪੜਿਆਂ ਦੀਆਂ ਧੋਆ ਧਾਈਆਂ ਕਰੀ ਜਾਂਦੇ ਸੀਗੇ, ਕੱਪੜੇ ਧੋਈ ਜਾਂਦੇ ਸੀਗੇ। ਮਸ਼ੀਨ ਲੱਗ ਰਹੀ ਸੀ ਆਪਣੀ ਕੱਪੜੇ ਧੋਣ ਵਾਸਤੇ। ਸਾਰੇ ਕੰਮ ਵਿੱਚ ਹੀ ਹੋ ਰਹੇ ਸੀ ਤੇ ਗਰਮੀ ਸੀਗੀ ਬਹੁਤ ਤੋਂ ਵੀ ਬਹੁਤ ਜ਼ਿਆਦੇ। ਭਾਦੋਂ ਦੀ ਥੋੜ੍ਹੀ, ਸਾਉਣ ਭਾਦੋਂ ਦੀ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਤੇ ਸਾਉਣ 'ਚ ਵੀ ਬਹੁਤ ਜ਼ਿਆਦਾ ਗਰਮੀ ਆ। ਹਾੜ 'ਚ ਤਾਂ ਰੱਬ ਮੀਂਹ ਪਾਈ ਗਿਆ ਤੇ ਹੁਣ ਪਾਇਆ ਨਹੀਂ ਹੈਗਾ ਇਹਨੇ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਸੀਗਾ ਸਮਾਨ ਸੱਪਾ ਦੁਪਹਿਰੇ ਸਾਰਾ, ਦੁਪਹਿਰਾ ਹੋ ਗਿਆ ਸਾਨੂੰ, 12 ਵੱਜ ਗਏ ਸੀਗੇ ਸਫਾਈਆਂ ਕਰਦਿਆਂ ਨੂੰ। ਤੇ ਆਪਾਂ ਧੋ ਧੂ ਕੇ ਫਰਿੱਜ ਵਗੈਰਾ ਸਾਫ਼ ਕਰਕੇ ਸਾਰਾ ਹਨਾ, ਕਿਚਨ ਕਰਤੀ ਸੀ ਆਪਾਂ ਪੂਰੀ ਕਲੀਨ, ਉਹਦੇ ਵਿੱਚ ਸੈੱਟ ਕਰਤਾ ਸੀਗਾ ਸਾਰਾ ਸਮਾਨ ਜਿਹੜਾ ਲਾਉਣ ਵਾਲਾ ਸੀ, ਸਾਰਾ ਵਾਸ਼ ਵੂਸ਼ ਕਰਕੇ ਸਾਫ਼ ਕਰਕੇ ਆਪਾਂ ਸਮਾਨ ਜਿਹੜਾ ਸੀਗਾ ਸਾਰਾ ਲਾਤਾ ਸੀਗਾ। ਠੀਕ ਹੈ ਜੀ, ਤੇ ਅੱਗੇ ਤੁਹਾਨੂੰ ਦਿਖਾਉਣੇ ਆ। ਆ ਦੇਖੋ ਫਰਿੱਜ, ਆਪਾਂ ਬਿਲਕੁਲ ਚਿੱਟਾ ਚਿੱਟਾ ਕੱਢਤਾ ਸੀਗਾ ਫਰਿੱਜ ਨੂੰ। ਤੇ ਜਿਨ੍ਹਾਂ ਨੂੰ ਵੀ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹਨਾ, ਉਹ ਕਮੈਂਟ ਜ਼ਰੂਰ ਕਰਿਓ, ਫਿਰ ਆਪਾਂ ਕੰਟੀਨਿਊ ਬਲੌਗ ਬਣਾਇਆ ਕਰਨਾਗਾ। ਇਹ ਬਸ ਆਪਾਂ ਸ਼ਾਰਟ ਜਿਹਾ ਬਣਾਇਆ ਸੀਗਾ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਕਰ ਲਓ।